ਕਿਹੜੀ ਬਾਣੀ ਪੜ੍ਹਨ ਦੇ ਨਾਲ ਵਿਸਾਖੀ ਵਾਲੇ ਦਿਨ ਮੁਰਦਿਆਂ ਦੇ ਵਿੱਚ ਵੀ ਜਾਨ ਪਾ ਦਿੱਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇ ਕਿਹੜੀ ਬਾਣੀ ਪੜ੍ਹਨ ਦੇ ਨਾਲ ਵਿਸਾਖੀ ਵਾਲੇ ਦਿਨ ਆਪਾਂ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਆਓ ਸਾਰੀ ਸੰਗਤ ਰਲ ਕੇ, 5-4 ਮਿੰਟ ਦੀ ਵੀਡੀਓ ਹੈ, ਸਾਰੀ ਸੰਗਤ ਨੇ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਸਰਵਣ ਕਰਨੀ ਕਿ ਆਪਾਂ ਗੁਰੂ ਤੋਂ ਖੁਸ਼ੀਆਂ ਕਿਵੇਂ ਪ੍ਰਾਪਤ ਕਰ ਸਕਦੇ ਹਾਂ। ਆਓ ਜੀ ਆਰੰਭ ਕਰੀਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੰਗਤਾਂ ਦੇ ਮੈਸੇਜ ਆਏ ਸੀ ਕਿ ਭਾਈ ਸਾਹਿਬ ਜੀ, ਵਿਸਾਖੀ ਬਾਰੇ ਕੁਝ ਦੱਸੋ ਤੇ ਵਿਸਾਖੀ ਵਾਲੇ ਦਿਨ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਤੋਂ ਖੁਸ਼ੀਆਂ ਕਿਵੇਂ ਪ੍ਰਾਪਤ ਕੀਤੀਆਂ ਜਾਂਦੀਆਂ ਹਨ। ਤੇ ਦਾਸ ਨੇ ਛੋਟਾ ਜਿਹਾ ਉਪਰਾਲਾ ਕੀਤਾ ਕਿ ਵਿਸਾਖੀ ਵਾਲੇ ਦਿਨ ਕਿਹੜੀ ਬਾਣੀ ਪੜ੍ਹੀਏ, ਕਿਸ ਢੰਗ ਦੇ ਨਾਲ ਪੜ੍ਹੀਏ ਕਿ ਸਾਨੂੰ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਦੀ ਖੁਸ਼ੀ ਪ੍ਰਾਪਤ ਹੋ ਜਾਵੇ, ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਸਾਡੇ ਤੇ ਖੁਸ਼ ਹੋ ਜਾਣ, ਸਾਡੇ ਤੇ ਦਿਆਲ ਹੋ ਜਾਣ, ਸਾਡੇ ਤੇ ਕਿਰਪਾਲੂ ਹੋ ਜਾਣ ਤੇ ਗੁਰੂ ਦੀ ਕਿਰਪਾ ਸਾਡੇ ਤੇ ਵਰਤਣੀ ਸ਼ੁਰੂ ਹੋ ਜਾਏ। ਸਾਧ ਸੰਗਤ, ਵਿਸਾਖੀ ਦਾ ਦਿਹਾੜਾ ਕੋਈ ਐਵੇਂ ਨਹੀਂ ਗੁਰੂ ਗੋਬਿੰਦ ਸਿੰਘ ਨੇ ਚੁਣਿਆ ਸੀ। ਵਿਸਾਖੀ ਦੇ ਨਾਲ ਸਿੱਖ ਧਰਮ ਦੇ ਬੜੇ ਗੂੜ੍ਹੇ ਸੰਬੰਧ ਨੇ। ਆਪਾਂ ਤਾਂ ਆਮ ਹੀ ਸੁਣਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਾਖੀ ਵਾਲਾ ਦਿਨ ਚੁਣਿਆ ਤੇ ਅੰਮ੍ਰਿਤ ਸੰਚਾਰ ਕੀਤਾ ਤੇ ਸਿੱਖ ਸੰਗਤਾਂ ਨੇ ਵੀ ਛਕਿਆ। ਆਪਾਂ ਨੂੰ ਤਾਂ ਇੰਨਾ ਪਤਾ ਹੈ। ਪਰ ਸਾਧ ਸੰਗਤ, ਇਹ ਜਿਹੜਾ ਧਰਮ ਚੱਲਿਆ ਨਾ ਸਿੱਖ ਧਰਮ, ਇਹ ਗੁਰੂ ਨਾਨਕ ਸਾਹਿਬ ਤੋਂ ਚੱਲਿਆ ਸੀ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਕੁੱਲ ਦੁਨੀਆ ਨੂੰ, ਸੰਸਾਰ ਨੂੰ ਤਾਰਨ ਵਾਸਤੇ ਪਹਿਲੀ ਉਦਾਸੀ ਨੂੰ ਤੁਰਨ ਲੱਗੇ ਨਾ ਘਰੋਂ, ਪਹਿਲੀ ਉਦਾਸੀ ਨੂੰ, ਉਸ ਦਿਨ ਵੀ ਵਿਸਾਖੀ ਵਾਲਾ ਦਿਨ ਸੀ, ਉਸ ਦਿਨ ਵੀ। ਤੇ ਸਾਧ ਸੰਗਤ, ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਬਾਉਲੀ ਸਾਹਿਬ ਦਾ ਟੱਕ ਲਾਇਆ, ਬਾਉਲੀ ਦਾ, ਉਸ ਵੇਲੇ ਵੀ ਵਿਸਾਖੀ ਦਾ ਦਿਹਾੜਾ ਸੀ। ਤੇ ਜਿਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਪ੍ਰਪੁਰ ਪਿਆਨਾ ਕਰਨਾ ਸੀ ਉਹਨਾਂ ਨੇ, ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਬਚਨ ਕੀਤਾ ਸੀ, ਬਾਬਾ ਬਸੈ ਗ੍ਰਾਮ ਬਕਾਲੇ। ਉਹ ਵੀ ਬਚਨ ਜਿਹੜੇ ਕੀਤੇ ਸਨ, ਉਹ ਵੀ ਵਿਸਾਖੀ ਵਾਲੇ ਦਿਨ ਕੀਤੇ ਸਨ।
ਵਿਸਾਖੀ ਦੇ ਨਾਲ ਸਾਡੇ ਬਹੁਤ ਗੂੜ੍ਹੇ ਸੰਬੰਧ ਨੇ। ਤੇ ਆਓ ਸਾਧ ਸੰਗਤ, ਵਿਸਾਖੀ ਵਾਲੇ ਦਿਨ ਥੋੜ੍ਹਾ ਜਿਹਾ ਆਪਾਂ ਇਤਿਹਾਸ ਲੈ ਲਈਏ 2 ਕੁ ਮਿੰਟ ਦਾ ਨਾਲ, ਫਿਰ ਆਪ ਜੀ ਨੂੰ ਸਾਰੀ ਵਿਧੀ ਦੱਸਾਂਗੇ ਕਿ ਕਿਵੇਂ ਪਾਠ ਕਰਨਾ ਹੈ। ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ। ਔਰੰਗਜ਼ੇਬ ਦਾ ਇੱਕ ਜਾਸੂਸ ਕਹਿ ਲਓ, ਜਿਹੜਾ ਕਿ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਸਿੰਘਾਂ ਦੇ ਨਾਲ ਰਹਿੰਦਾ ਸੀ ਤੇ ਸਾਰੀ ਖਬਰ ਉਹ ਖਬਰੀਆ ਦਿੰਦਾ ਸੀ ਜਾ ਕੇ। ਉਹਦਾ ਨਾਮ ਸੀ ਅਬਦੁਲ ਤਰਾਨੀ। ਅਬਦੁਲ ਤਰਾਨੀ ਸੀ ਉਹਦਾ ਨਾਮ। ਤੇ ਜਿਸ ਵੇਲੇ ਸਾਰੀਆਂ ਖਬਰਾਂ ਉਹਨੇ ਦੇਣੀਆਂ ਤੇ ਵਿਸਾਖੀ ਵਾਲਾ ਦਿਨ ਆਇਆ, ਜਦੋਂ ਉਹਨੇ ਵੇਖਿਆ ਕਿ 10,000 ਦਾ ਇਕੱਠ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਨ ਦੇ ਵਿੱਚ 10,000 ਦਾ ਇਕੱਠ, ਤੇ ਉਸ ਵੇਲੇ ਜਦੋਂ ਉਹਨੇ ਬਚਨ ਸੁਣੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ, ਉਹ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸੁਣ ਕੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਦਾ ਹੀ ਹੋ ਗਿਆ। ਵਿਸਾਖੀ ਵਾਲੇ ਦਿਨ ਜਦੋਂ ਪੰਜਾਂ ਪਿਆਰਿਆਂ ਨੂੰ ਗੁਰੂ ਮਹਾਰਾਜ ਨੇ ਉਹਨਾਂ ਦੇ ਸੀਸ ਲਏ, ਦੁਬਾਰਾ ਮਹਾਰਾਜ ਨੇ ਉਹ ਸੀਸ ਜੋੜੇ ਤੇ ਜੋੜ ਕੇ, ਜੋੜੇ ਕਿਵੇਂ? ਪੰਜਾਂ ਬਾਣੀਆਂ ਦਾ ਨਿਤਨੇਮ ਪਾਠ ਕਰਕੇ ਨਾ ਮਹਾਰਾਜ ਨੇ ਜਲ ਤਿਆਰ ਕੀਤਾ। ਉਸ ਜਲ ਦੇ ਨਾਲ ਉਹ ਪੰਜਾਂ ਪਿਆਰਿਆਂ ਨੂੰ ਜਦੋਂ ਉਹਨਾਂ ਦੀਆਂ ਸੀਸ ਦੇ ਉੱਤੇ ਪਾਏ ਤੇ ਉਹਨਾਂ ਨੂੰ ਜੀਵਤ ਕੀਤਾ ਸੀ ਮਹਾਰਾਜ ਨੇ। ਤੇ ਉਸ ਤੋਂ ਬਾਅਦ ਜਦੋਂ ਸਟੇਜ ਤੇ ਲਿਆਂਦਾ ਤੇ ਮਹਾਰਾਜ ਨੇ ਜੈਕਾਰਿਆਂ ਦੇ ਨਾਲ ਗੂੰਜਦੀ ਉਹ ਸਟੇਜ ਉੱਥੇ ਆਈ, ਜੈਕਾਰਿਆਂ ਦੇ ਨਾਲ। ਤੇ ਜਿਸ ਵੇਲੇ ਗੁਰੂ ਮਹਾਰਾਜ ਨੇ ਉਹਨਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਸਟੇਜ ਤੇ ਲਿਆਂਦਾ ਤੇ ਬਾਅਦ ਚੋਂ ਮਹਾਰਾਜ ਜੀ ਨੇ ਆਪ ਉਸ ਅੰਮ੍ਰਿਤ ਦੀ ਮੰਗ ਕੀਤੀ ਤੇ ਮੰਗ ਕੇ ਲਿਆ ਅੰਮ੍ਰਿਤ ਗੁਰੂ ਨੇ। ਤੇ ਸਾਧ ਸੰਗਤ ਯਾਦ ਰੱਖਿਓ, ਜਿਹੜਾ ਅੰਮ੍ਰਿਤ ਗੁਰੂ ਨੇ ਮੰਗ ਕੇ ਲਿਆ ਹੋਵੇ ਪੰਜਾਂ ਪਿਆਰਿਆਂ ਤੋਂ, ਉਸ ਅੰਮ੍ਰਿਤ ਦੇ ਵਿੱਚ ਕਿੰਨੀ ਤਾਕਤ ਹੋਵੇਗੀ, ਕਿੰਨੀ ਪਾਵਰ ਹੋਵੇਗੀ। ਪੰਜ ਪਿਆਰਿਆਂ ਦੇ ਪਹਿਲਾਂ ਸੀਸ ਲਏ ਗਏ, ਫਿਰ ਪੰਜ ਬਾਣੀਆਂ ਦਾ ਨਿਤਨੇਮ ਕੀਤਾ ਗਿਆ। ਪੰਜ ਬਾਣੀਆਂ ਦਾ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਇਹ ਪੰਜ ਬਾਣੀਆਂ ਦਾ ਨਿਤਨੇਮ ਹੋਇਆ। ਉਹਨਾਂ ਦੇ ਨਾਲ ਗੁਰੂ ਪਿਤਾ ਨੇ ਉਹਨਾਂ ਨੂੰ ਜੀਵਤ ਕੀਤਾ। ਤੇ ਉਸ ਬਾਣੀ ਦੇ ਵਿੱਚ ਕਿੰਨੀ ਤਾਕਤ ਹੋਵੇਗੀ, ਜਿਹੜੀ ਅੱਜ ਦਾ ਸਿੱਖ ਪੜ੍ਹਦਾ ਨਹੀਂ।
ਪੰਜ ਬਾਣੀਆਂ ਦੂਰ ਦੀ ਗੱਲ ਹੈ, ਕਿਸੇ ਸਿੱਖ ਨੂੰ ਅੱਜ ਦੇ ਸਮੇਂ ਦੇ ਵਿੱਚ ਜਪਜੀ ਸਾਹਿਬ ਨਹੀਂ ਯਾਦ ਹੋਣਾ। ਸਾਧ ਸੰਗਤ, ਯਾਦ ਰੱਖਿਓ, ਇਹ ਅਬਦੁਲ ਤੁਰਾਨੀ ਦੀ ਜਿਹੜੀ ਕਿਤਾਬ ਹੈ ਨਾ, ਇੱਕ ਉਹਨੇ ਲਿਖੀ ਸੀ, ਕਿਉਂਕਿ ਵਿਸਾਖੀ ਵਾਲੇ ਦਿਨ ਉਹ ਅਬਦੁਲ ਤੁਰਾਨੀ ਨੇ ਵੀ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਤੋਂ ਅੰਮ੍ਰਿਤ ਦੀ ਦਾਤ ਲਈ ਸੀ ਉਸ ਖਬਰੀਏ ਨੇ, ਤੇ ਅਬਦੁਲ ਸਿੰਘ ਬਣ ਗਿਆ ਸੀ ਉਹ। ਇਹ ਸਾਧ ਸੰਗਤ, ਉਹਦੀ ਇੱਕ ਕਿਤਾਬ ਹੈ ਜੋ ਮੈਂ ਤੁਹਾਨੂੰ ਦੱਸ ਰਿਹਾ, ਇਤਿਹਾਸ ਉਹਦੇ ਵਿੱਚ ਹੈ ਸਾਰਾ। ਉਹਦੀ ਕਿਤਾਬ ਹੈ ਆਖਰੀ ਰਿਪੋਰਟ, ਜਿਹੜੀ ਆਖਰੀ ਗੱਲ ਉਹਨੇ ਕੀਤੀ ਸੀ। ਉਹ ਕਿਤਾਬ ਅੱਜ ਕੱਲ੍ਹ ਵੀ ਮਿਲ ਜਾਂਦੀ ਹੈ, ਬਹੁਤ ਵਧੀਆ ਪੜ੍ਹਨ ਯੋਗ ਕਿਤਾਬ ਹੈ ਉਹ। ਸਾਧ ਸੰਗਤ, ਉਹਦੇ ਵਿੱਚ ਉਹਨੇ ਲਿਖਿਆ ਕਿ ਮੈਂ ਸਾਰਾ ਕੌਤਕ ਅਨੰਦਪੁਰ ਦਾ ਆਪਣੀਆਂ ਅੱਖਾਂ ਦੇ ਨਾਲ ਤੱਕਿਆ। ਇਹ ਗੁਰੂ ਮੁਰਦਿਆਂ ਨੂੰ ਵੀ ਜਿੰਦਾ ਕਰ ਸਕਦਾ। ਸਤਿਗੁਰ ਮੇਰਾ ਮਾਰ ਜੀਵਾਲੈ, ਸਤਿਗੁਰ ਮੇਰਾ ਸਰਬ ਪ੍ਰਤਿਪਾਲੈ। ਇਸ ਕਰਕੇ ਵਿਸਾਖੀ ਦਾ ਦਿਹਾੜਾ ਜਿਹੜਾ ਸਾਡੇ ਲਈ ਖੁਸ਼ੀਆਂ ਭਰਿਆ ਹੈ। ਗੁਰੂ ਗੋਬਿੰਦ ਸਿੰਘ ਨੇ ਸਾਨੂੰ ਵੱਖਰਾ ਰੂਪ ਦਿੱਤਾ, ਵੱਖਰੀ ਪਹਿਚਾਣ ਦਿੱਤੀ ਤੇ ਰਾਜਿਆਂ ਮਹਾਰਾਜਿਆਂ ਵਾਲੇ ਸਾਨੂੰ ਜੀਵਨ ਬਖਸ਼ਿਸ਼ ਕੀਤੇ, ਰੂਪ ਦਿੱਤਾ। ਤੇ ਉਸ ਦਿਨ ਜੇ ਆਪਾਂ ਗੁਰੂ ਦੀ ਖੁਸ਼ੀ ਲੈਣੀ ਹੈ ਨਾ ਸਾਧ ਸੰਗਤ, ਇੱਕ ਗੱਲ ਯਾਦ ਰੱਖਿਓ, ਅੰਮ੍ਰਿਤ ਵੇਲੇ ਉੱਠ ਕੇ ਸਾਰਾ ਪਰਿਵਾਰ, ਭਲਾ ਉਹ ਅੰਮ੍ਰਿਤਧਾਰੀ ਹਨ ਚਾਹੇ ਨਹੀਂ ਹਨ, ਜ਼ਰੂਰੀ ਨਹੀਂ ਕਿ ਕਈ ਸੱਜਣ ਕਹਿੰਦੇ ਜੀ ਅਸੀਂ ਅੰਮ੍ਰਿਤ ਨਹੀਂ ਛਕਿਆ ਤੇ ਅਸੀਂ ਇਹ ਪਾਠ ਕਰ ਲਵਾਂਗੇ, ਮੈਸੇਜ ਆਉਂਦੇ ਮੈਨੂੰ ਬਾਅਦ ਚੋਂ ਬਹੁਤ। ਕੋਈ ਗੱਲ ਨਹੀਂ ਭਲਿਓ, ਜੇ ਅਜੇ ਤੁਸੀਂ ਗੁਰੂ ਦੀ ਅੰਮ੍ਰਿਤ ਦੀ ਦਾਤ ਪ੍ਰਾਪਤ ਨਹੀਂ ਕੀਤੀ ਤਾਂ ਫਿਰ ਕੀ ਹੋ ਗਿਆ? ਗੁਰੂ ਮਿਹਰ ਕਰੇਗਾ, ਐਤਕੀ ਨਹੀਂ ਤੇ ਅਗਲੇ ਸਾਲ ਕਿਰਪਾ ਹੋ ਜਾਏਗੀ। ਹੌਲੀ ਹੌਲੀ ਰੰਗ ਲਾਗਤ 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 ਹੈ। ਤੇ ਜਦੋਂ ਗੁਰੂ ਦੀ ਬਾਣੀ ਪੜ੍ਹਾਂਗੇ, ਗੁਰੂ ਦੀ ਬਾਣੀ ਸੁਣਾਂਗੇ, ਹੌਲੀ ਹੌਲੀ ਸਾਨੂੰ ਇਹ ਰੰਗ ਲੱਗ ਜਾਏਗਾ। ਅੰਮ੍ਰਿਤ ਵੇਲੇ ਉੱਠ ਕੇ ਦੇਸੀ ਘਿਓ ਦੀ ਜੋਤ ਲਾਉਣੀ ਹੈ, ਧੂਫ ਲਾਉਣੀ ਹੈ, ਸੋਹਣੇ ਬਸਤਰ, ਜਿੱਥੇ ਵੀ ਆਪਾਂ ਬਹਿਣਾ ਨਾ, ਗੁਰੂ ਗੋਬਿੰਦ ਸਿੰਘ ਦਾ ਸਰੂਪ ਲਿਆ ਕੇ, ਗੁਟਕਾ ਸਾਹਿਬ ਲਿਆ ਕੇ ਰੱਖਣੇ ਆ, ਉੱਥੇ ਕੜਾਹ ਪ੍ਰਸਾਦ ਦੀ ਦੇਗ ਬਣਾਉਣੀ ਹੈ। ਤੇ ਸਾਧ ਸੰਗਤ, ਜੋਤ ਲਾ ਕੇ, ਧੂਫ ਲਾ ਕੇ, ਜੱਗ ਪਾਣੀ ਦਾ ਕੋਲ ਰੱਖਿਓ, ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਰੱਖਿਓ ਤੇ ਫਿਰ ਸਾਰੇ ਪਰਿਵਾਰ ਨੇ ਰਲ ਕੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਿਓ।
ਨਿਤਨੇਮ ਤੋਂ ਉਪਰੰਤ ਗੁਰੂ ਗੋਬਿੰਦ ਸਿੰਘ ਦੀ ਉਪਮਾ ਦੇ ਵਿੱਚ ਵਾਹਿਗੁਰੂ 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 ਦਾ ਜਾਪ ਕਰਿਓ 10 ਮਿੰਟ। ਉਸ ਤੋਂ ਬਾਅਦ ਅਰਦਾਸ ਕਰਿਓ ਚੜ੍ਹਦੀ ਕਲਾ ਦੇ ਵਾਸਤੇ। ਤੇ ਸਾਧ ਸੰਗਤ, ਮੈਨੂੰ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਤੇ ਭਰੋਸਾ, ਮੈਂ ਪਿਛਲੀਆਂ ਵੀਡੀਓ ਤੋਂ ਵੀ ਬੜਾ ਕੁਝ ਕਿਹਾ ਤੁਹਾਨੂੰ, ਕਿਉਂਕਿ ਮੈਨੂੰ ਖੁਸ਼ੀ ਬਹੁਤ ਹੈ, ਕਿਉਂਕਿ ਚਾਹੇ ਮੇਰਾ ਨਿਤਨੇਮ ਭਲਾ ਜ਼ੀਰੋ ਹੀ ਹੋਵੇ, ਭਲਾ ਮੈਂ ਕਰਦਾ ਹੀ ਨਾ ਹੋਵਾਂ, ਪਰ ਮੈਨੂੰ ਇੰਨਾ ਪਤਾ ਹੈ, ਜਿਹੜੀਆਂ ਮੇਰੀਆਂ ਵੀਡੀਓ ਸੁਣ ਸੁਣ ਕੇ ਸੰਗਤਾਂ ਨਿਤਨੇਮ ਕਰ ਰਹੀਆਂ ਨੇ ਨਾ ਅੱਜ, ਤੇ ਗੁਰੂ ਮੇਰੇ ਤੇ ਬੜਾ ਖੁਸ਼ ਹੋਵੇਗਾ, ਮੈਨੂੰ ਗੁਰੂ ਦੀ ਬਖਸ਼ਿਸ਼ ਜ਼ਰੂਰ ਮਿਲੇਗੀ, ਕਿਉਂਕਿ ਬੜੀਆਂ ਸੰਗਤਾਂ ਪਾਠ ਕਰ ਰਹੀਆਂ ਨੇ ਮੇਰੀਆਂ ਵੀਡੀਓ ਸੁਣ ਸੁਣ ਕੇ। ਤੇ ਬਹੁਤ ਸੰਗਤ ਨੇ ਇਹ ਵੀ ਕਿਹਾ ਕਿ ਭਾਈ ਸਾਹਿਬ, ਸਾਡੇ ਘਰ ਦੇ ਵਿੱਚੋਂ ਕਲੇਸ਼ ਦੂਰ ਹੋ ਗਿਆ, ਗਰੀਬੀ ਦੂਰ ਹੋ ਗਈ, ਬਿਮਾਰੀਆਂ ਦੂਰ ਹੋ ਗਈਆਂ। ਬਹੁਤ ਸੰਗਤਾਂ ਦੇ ਮੈਸੇਜ ਆਉਂਦੇ ਨੇ। ਪਰ ਸਾਧ ਸੰਗਤ, ਵਿਸਾਖੀ ਵਾਲਾ ਦਿਨ ਭੁੱਲਿਓ ਨਾ। ਇਹ ਵੀਡੀਓ ਜਿੰਨਾ ਹੋ ਸਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਆਪਾਂ ਸ਼ੇਅਰ ਕਰਾਂਗੇ, ਲੋਕ ਸੁਣ ਕੇ ਉਸ ਦਿਨ ਨਿਤਨੇਮ ਕਰਨਗੇ। ਪਹਿਲੀ ਗੱਲ ਇਹ ਕਿ ਸਿੱਖ ਰੋਜ਼ ਨਿਤਨੇਮ ਕਰੇ, ਰੋਜ਼ ਫਰਜ਼ ਬਣਦਾ ਸਿੱਖ ਦਾ ਨਿਤਨੇਮ ਕਰਨ ਦਾ। ਪਰ ਜਿਹੜੇ ਨਹੀਂ ਕਰਦੇ, ਮੈਂ ਕਹਿੰਦਾ ਸ਼ਾਇਦ ਵਿਸਾਖੀ ਵਾਲੇ ਦਿਨ ਹੀ ਗੁਰੂ ਦੀ ਮਿਹਰ ਹੋ ਜਾਏ ਕਿਤੇ, ਤੇ ਨਿਤਨੇਮ ਪੱਕਾ ਹੀ ਹੋ ਜਾਵੇ। ਆ ਵਿਧੀਆਂ ਤਾਂ ਹੀ ਦੱਸੀ ਦੀਆਂ 40 ਦਿਨ ਕਰੋ, ਕਈ ਤਰਕ ਕਰਦੇ ਨੇ 40 ਦਿਨ ਕਿਉਂ ਜੀ? ਉਹ 40 ਦਿਨ ਭਲਿਓ ਤਾਂ ਕਹੀਦਾ, ਉਹ ਜੇ ਸਿੱਖ 40 ਦਿਨ ਪੂਰਾ ਬੈਠ ਗਿਆ ਤੇ ਫਿਰ ਉਹ ਪੱਕਾ ਹੋ ਜਾਂਦਾ, ਫਿਰ ਪੱਕਾ ਰੂਟੀਨ ਨਾਲ ਹੀ ਬੈਠਣ ਲੱਗ ਜਾਂਦਾ। ਉਹ ਕੋਈ 40 ਦਿਨਾਂ ਦਾ ਕੋਈ ਸਿਲਾ ਨਹੀਂ ਹੁੰਦਾ, ਇਹ ਸਿਰਫ ਇਹ ਇੱਕ ਬਿਠਾਉਣ ਦਾ ਤਰੀਕਾ ਹੁੰਦਾ ਸਾਧੂ ਮਹਾਤਮਾ ਦਾ ਜਾਂ ਵੱਡਿਆਂ ਦਾ, ਕਿ 40 ਦਿਨ ਜੇ ਬੈਠ ਗਿਆ ਵਿਧੀ ਨਾਲ ਤੇ ਉਹਦਾ ਰੂਟੀਨ ਬਣ ਜਾਣਾ, ਉਹਨੇ ਫਿਰ ਅੰਮ੍ਰਿਤ ਵੇਲੇ ਆਪੇ ਉੱਠਣ ਲੱਗ ਜਾਣਾ। ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ। ਜਿੰਨਿਆਂ ਨੇ ਨਿਤਨੇਮ ਕੀਤਾ ਵੀਡੀਓ ਸੁਣ ਕੇ, ਉਹਨਾਂ ਦਾ ਭਲਾ ਤੁਹਾਨੂੰ ਵੀ ਹੋਏਗਾ, ਗੁਰੂ ਪਿਤਾ ਤੁਹਾਡੇ ਤੇ ਵੀ ਖੁਸ਼ ਹੋਣਗੇ। ਤੇ ਸਾਰੀ ਸੰਗਤ ਨੂੰ ਬੇਨਤੀ ਕਿ ਉਸ ਦਿਨ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਨੂੰ ਵਧਾਈਆਂ ਦਿਓ। ਗੁਰੂ ਸਾਹਿਬ ਨੂੰ ਕਹੋ, ਮਹਾਰਾਜ ਤੁਹਾਡਾ ਕੋਟਾਨ ਕੋਟ ਧੰਨਵਾਦ, ਤੁਸੀਂ khalsa ਪੰਥ ਸਾਜ ਕੇ ਸਾਨੂੰ ਮਾਤਾ ਸਾਹਿਬ ਕੌਰ ਦੀ ਝੋਲੀ ਦੇ ਵਿੱਚ ਪਾਇਆ ਸੀ। ਤੇ ਸਭ ਮਾਤਾ ਸਾਹਿਬ ਕੌਰ ਨੂੰ ਵੀ ਵਧਾਈਆਂ ਦਿਓ। ਮਾਤਾ ਜੀ ਤੁਹਾਨੂੰ ਵੀ ਵਧਾਈਆਂ, ਤੂੰ ਖਾਲਸੇ ਦੀ ਮਾਂ ਏ, ਮਾਤਾ ਤੈਨੂੰ ਵੀ ਵਧਾਈਆਂ ਹੋਣ। ਸਾਰੀ ਸੰਗਤ ਨੇ ਨਿਤਨੇਮ ਕਰਨਾ, ਬਾਣੀ ਪੜ੍ਹਨੀ ਤੇ ਗੁਰੂ ਤੋਂ ਖੁਸ਼ੀਆਂ ਲੈਣੀਆਂ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।